ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋ ਵੱਲੋਂ ਅੱਜ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਉਹਨਾਂ ਦੇ ਨਾਲ ਨਾਮਜ਼ਦਗੀ ਪੱਤਰ ਦਾਖਲ ਕਰਨ ਵੇਲੇ ਅਕਾਲੀ ਦਲ ਦੇ ਲੁਧਿਆਣਾ ਤੋਂ ਲੀਡਰਸ਼ਿਪ ਵੀ ਮੌਜੂਦ ਰਹੀ। ਇਸ ਤੋਂ ਪਹਿਲਾਂ ਉਹਨਾਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਗੇਟ ਨੰਬਰ ਦੋ ਤੋਂ ਇੱਕ ਪੈਦਲ ਮਾਰਚ ਰੈਲੀ ਵੀ ਕੱਢੀ, ਜਿਸ ਦੇ ਵਿੱਚ ਅਕਾਲੀ ਦਲ ਵੱਲੋਂ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਗਿਆ।
ਜੋ ਕਿ ਲੋਕ ਸਭਾ ਦੀ ਸੀਟ ਨੂੰ ਭਰਨ ਦੇ ਲਈ ਉਮੀਦਵਾਰ ਵਜੋਂ ਨਾਮਜ਼ਦ ਹੋਇਆ ਹਾਂ, ਪਰਮਾਤਮਾ ਦੀ ਸਹੁੰ ਖਾਂਦਾ ਹਾਂ, ਸੱਚੇ ਦਿਲੋਂ ਪ੍ਰਤੀਗਿਆ ਕਰਦਾ ਹਾਂ ਕਿ ਮੈਂ ਕਾਨੂੰਨ ਅਨੁਸਾਰ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਪੂਰਨ ਵਿਸ਼ਵਾਸ ਅਤੇ ਵਫਾਦਾਰੀ ਰੱਖਾਂਗਾ ਅਤੇ ਮੈਂ ਭਾਰਤ ਦੀ ਪ੍ਰਭੂਸੱਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ। ਦੇਖੋ, ਲੁਧਿਆਣੇ ਦੇ ਲੋਕ ਪੱਬਾਂ ਭਾਰ ਨੇ। ਲੋਕਲ ਕੈਂਡੀਡੇਟ ਹੋਣ ਦੇ ਕਰਕੇ, ਲੋਕਲ ਉਮੀਦਵਾਰ ਹੋਣ ਦੇ ਨਾਤੇ ਸਾਰਾ ਪੰਜਾਬ, ਸਾਰਾ ਲੁਧਿਆਣਾ ਪੱਬਾਂ ਭਾਰ ਆ। ਲੁਧਿਆਣੇ ਨੂੰ ਪਿਆਰ ਕਰਨ ਵਾਲੇ, ਲੁਧਿਆਣੇ ਦਾ ਵਿਕਾਸ ਚਾਹੁਣ ਵਾਲੇ, ਲੁਧਿਆਣੇ ਦੀ ਤਰੱਕੀ ਕਰਨ ਵਾਲੇ ਚਾਹੁਣ ਵਾਲੇ ਸਾਰੇ ਸਾਡੇ ਨਾਲ ਆ। ਸੁਹਿਰਦ ਲੋਕ, ਸਿਆਣੇ ਲੋਕ ਉਹ ਸਾਡੇ ਨਾਲ ਨੇ, ਜਿਹੜੇ ਤਮਾਸ਼ਬੀਨ ਨੇ ਉਹ ਦੂਜੇ ਪਾਸੇ। ਇਸ ਕਰਕੇ ਸਾਡੇ ਨਾਲ ਚੰਗੇ ਲੋਕਾਂ ਦਾ ਇੱਕ ਕਾਫਲਾ ਵਾ ਔਰ ਉਹ ਕਾਫਲਾ ਇਹਨੂੰ ਜਿੱਤ ਵੱਲ ਲੈ ਕੇ ਜਾਊਗਾ।
ਸੁਖਬੀਰ ਬਾਦਲ ਵੱਲੋਂ ਕੱਲ ਰੈਲੀਆਂ ਕੀਤੀਆਂ ਗਈਆਂ ਤਿੰਨ ਚਾਰ ਲਗਾਤਾਰ, ਇੱਕ ਤੋਂ ਬਾਅਦ ਇੱਕ ਹਲਕੇ ਦੇ ਵਿੱਚ। ਲੱਗਦਾ ਹੈ ਕਿ ਹੁਣ ਜੋਸ਼ ਵੀ ਕਿਤੇ ਨਾ ਕਿਤੇ ਵਰਕਰਾਂ 'ਚ ਆ ਰਿਹਾ ਨਾ?
ਦੇਖੋ, ਕੱਲ ਪ੍ਰਧਾਨ ਜੀ ਇੱਥੇ ਸੀ, ਵੱਡੀਆਂ ਰੈਲੀਆਂ ਹੋਈਆਂ, ਉਹਦੇ ਬਾਵਜੂਦ ਅੱਜ ਨੋਮੀਨੇਸ਼ਨ ਫਾਰਮ ਭਰਨ ਵਾਸਤੇ ਅਸੀਂ ਇੱਕ ਸਿਰਫ ਫੇਸਬੁੱਕ ਤੇ ਪਾਇਆ ਸੀ ਔਰ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਸਾਡੇ ਸ- ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ, ਲੁਧਿਆਣੇ ਨੂੰ ਪਿਆਰ ਕਰਨ ਵਾਲੇ ਲੋਕ ਉੱਥੇ ਪਹੁੰਚੇ ਹੋਏ ਸੀ।
ਸਰ, ਇੱਕ ਲਗਾਤਾਰ ਜਿਹੜਾ ਰਾਜਾ ਵੜਿੰਗ ਹੈਗਾ, ਉਹਦਾ ਉੱਨੀ ਸੌ ਚੁਰਾਸੀ ਦੇ ਜਿਹੜੇ ਪੀੜਿਤ ਹੈਗੇ ਆ, ਵਿਰੋਧ ਕਰ ਰਹੇ ਨੇ। ਉਹ ਕਹਿੰਦੇ ਵੀ ਰਾਜਾ ਵੜਿੰਗ ਉਹੀ ਆ ਜਿਸਨੇ ਕਮਲਨਾਥ ਨੂੰ ਕਲੀਨ ਚਿੱਟ ਦਿੱਤੀ ਸੀ। ਕਿੱਦਾਂ ਦੇ?
ਕਮਲਨਾਥ ਨੂੰ ਕਲੀਨ ਚਿੱਟ ਵੀ ਦਿੱਤੀ ਸੀ ਉਹਨੇ ਨੇ ਇੰਦਰਾ ਗਾਂਧੀ ਨੂੰ ਮਾਂ ਕਿਹਾ ਸੀ, ਉਹਦੀ ਟੀ-ਸ਼ਰਟ ਪਾਈ ਸੀ। ਇਸ ਕਰਕੇ ਲਿਆ- ਲੁਧਿਆਣਾ, ਪੰਜਾਬ ਔਰ ਸਿੱਖ ਆਵਾਮ ਇਹਨੂੰ ਬਿਲਕੁਲ ਪਸੰਦ ਨਹੀਂ ਕਰੂਗਾ, ਬਿਲਕੁਲ ਲਾਈਕ ਨਹੀਂ ਕਰਦਾ, ਕਿਉਂਕਿ ਬੰਦਾ ਖੱਪੀ ਆ, ਸਿੰਸੀਅਰ ਨਹੀਂਗਾ, ਸੀਰੀਅਸ ਕਿਸੇ ਮੈਟਰ ਨੂੰ ਨਹੀਂ ਲੈਂਦਾ, ਰੌਲਾ ਪਾਉਣਾ, ਖੱਪ ਪਾਉਣੀ ਔਰ ਇਹਦੀ ਜਿਹੜੀ ਪੰਜਾਬ ਪ੍ਰਤੀ ਪਹੁੰਚ ਆ ਉਹ ਬੜੀ ਮਾੜੀ ਹੈ। ਦੇਖੋ, ਇੱਕ ਬੜੀਆਂ ਵੱਡੀਆਂ ਆਦਰਸ਼ਵਾਦੀ ਗੱਲਾਂ ਕਰਿਆ ਕਰਦੇ ਸੀ, ਪੰਜਾਬ ਦਾ ਪਾਣੀ ਲੁੱਟ ਲਿਆ ਕਾਂਗਰਸ ਨੇ ਜੀ, ਪੰਜਾਬ ਤੇ ਹਮਲਾ ਕਰਤਾ ਜੀ ਕਾਂਗਰਸ ਨੇ, ਕਾਂਗਰਸ ਨੇ ਦਰਬਾਰ ਸਾਹਿਬ ਢਾਹ ਦਿੱਤਾ ਜੀ, ਚੁਰਾਸੀ ਦੇ ਵਿੱਚ ਸਾਡੇ ਦੰਗੇ ਕਰਾ ਦਿੱਤੇ ਜੀ, ਵੱਡੀਆਂ ਵੱਡੀਆਂ ਗੱਲਾਂ ਕਰਿਆ ਕਰਦੇ ਸੀ। ਹੁਣ ਜ- ਜਿਹੜੀ ਨਾ ਬਿੱਲੀ ਥੈਲਿਓਂ ਬਾਹਰ ਆ ਗਈ, ਇਹ ਕਾਂਗਰਸੀ ਸੀ ਅਸਲ ਵਿੱਚ ਪਹਿਲਾਂ ਤੋਂ ਹੀ, ਦਿਖਾਵਾ ਇਹਨਾਂ ਦਾ ਮਖੌਟਾ ਹੋਰ ਸੀ, ਅੰਦਰੋਂ ਕਾਂਗਰਸੀ ਸੀ। ਇਹਨਾਂ ਨੇ ਕਾਂਗਰਸ ਦੀ ਮਦਦ ਕੀਤੀ, ਬਿੱਟੂ ਦੀ ਮਦਦ ਕੀਤੀ ਦੋ ਵਾਰ। ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੇ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ। ਫਿਰ ਇਹਨਾਂ ਨੇ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਵਿੱਚ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ। ਤੇ ਕਹਿਣ ਨੂੰ ਤੇ ਦਿਖਾਉਣ ਨੂੰ ਕਾਂਗਰਸ ਵਿਰੋਧੀ ਸੀ, ਪਰ ਅੰਦਰੋਂ ਕਾਂਗਰਸ ਨਾਲ ਰਲੇ ਹੋਏ ਸੀ। ਔਰ ਕਹਿਣ ਨੂੰ ਹੀ ਹੈ ਵੀ ਇਹ ਸਿੱਖ ਹਾਂ ਅਸੀਂ, ਕਹਿਣ ਨੂੰ ਸਿੱਖ ਨੇ, ਪਰ ਅੰਦਰੋਂ ਇਹ ਕਾਂਗਰਸ ਦੇ ਭਗਤ ਸੀਗੇ ਔਰ ਕਾਂਗਰਸ ਨੂੰ ਜਿਤਾਉਣ ਵਾਸਤੇ ਕੰਮ ਕਰਦੇ ਸੀ। ਅੱਜ ਕਾਂਗਰਸ ਦੇ ਵਿੱਚ ਸਿੱਧੇ ਤੌਰ ਤੇ ਚਲੇ ਗਏ।
ਕੋਈ ਫਰਕ ਪਊਗਾ? ਦੂਜੇ ਵਾਰ ਆਏ ਸੀ, ਦੂਜੇ ਨੰਬਰ ਤੇ ਆਈ ਪਿਛਲੀ ਵਾਰੀ, ਕੋਈ ਫਰਕ ਲੱਗਦਾ ਵੀ ਲੁਧਿਆਣੇ ਤੇ ਅਸਰ?
ਲੋਕ ਲੋਕ ਭੁਲੇਖੇ ਵਿੱਚ ਸੀ, ਲੋਕਾਂ ਦਾ ਭੁਲੇਖਾ ਦੂਰ ਹੋ ਗਿਆ।